Punjab ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਦੇ ਲਈ ਉਹਨਾਂ ਦੇ ਘਰਾਂ ਦੇ ਨਜ਼ਦੀਕ ਸੇਵਾ ਕੇਂਦਰ ਬਣਾਏ ਗਏ ਸੀ, ਤਾਂ ਜੋ ਉਹਨਾਂ ਦੇ ਜਨਮ ਮਰਨ ਦੇ ਸਰਟੀਫਿਕੇਟ, ਪਾਸਪੋਰਟ, ਆਧਾਰ ਕਾਰਡ ਔਰ ਬਾਕੀ ਸੇਵਾਵਾਂ ਜਿਹੜੀਆਂ ਨੇ ਉਹਨਾਂ ਨੂੰ ਘਰਾਂ ਦੇ ਬਾਹਰ ਹੀ ਮਿਲ ਸਕਣ। ਤਾਂ mohali ਦੇ ਪਿੰਡ ਰਾਣੀ ਮਾਜਰਾ ਖੜੇ ਆ, ਇਹ ਤਸਵੀਰ ਦੇਖੋ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਇਹ ਸੇਵਾ ਕੇਂਦਰ ਬਣਾਏ ਗਏ ਸੀ। ਬਿਲਕੁਲ ਪਿੰਡ ਦੇ ਨਾਲ ਹੀ ਇਹ ਸੇਵਾ ਕੇਂਦਰ ਤਾਂ ਬਣਾਇਆ ਗਿਆ, ਪਰ ਹੁਣ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਹੋ ਚੁੱਕੇ ਨੇ, ਕਿਉਂਕਿ ਇਹਨਾਂ ਸੇਵਾ ਕੇਂਦਰਾਂ ਦੇ ਵਿੱਚ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਆਧਾਰ ਕਾਰਡ, ਪਾਸਪੋਰਟ, ਜਨਮ ਮਰਨ ਦੇ ਸਰਟੀਫਿਕੇਟ ਔਰ ਸਕਾਲਰਸ਼ਿਪ ਤੋਂ ਇਲਾਵਾ ਹੋਰ ਜਿਸ ਤਰੀਕੇ ਦੀ ਵੀ ਕੋਈ ਸੁਵਿਧਾ ਸੀਗੀ, ਉਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ, ਸੁੱਖ ਸੁਵਿਧਾਵਾਂ, ਉਹ ਪਿੰਡ ਵਾਸੀਆਂ ਨੂੰ ਮਿਲਦੀਆਂ ਸੀ। ਇਹ ਕੇਵਲ ਪਿੰਡਾਂ ਦੇ ਲਈ ਨਹੀਂ ਬਲਕਿ ਸ਼ਹਿਰਾਂ ਦੇ ਲਈ ਵੀ ਇਸੇ ਤਰੀਕੇ ਦੇ ਨਾਲ ਜਿਹੜੀ ਫੈਸਿਲਿਟੀ ਸੀਗੀ, ਜਿਹੜੀਆਂ ਸੁਵਿਧਾਵਾਂ ਸੀ, ਸੁੱਖ ਸਹੂਲਤਾਂ ਸੀ, ਉਹ ਮਿਲਦੀਆਂ ਸੀ। ਪਰ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਨੇ, ਸੋ ਇਸ ਤੋਂ ਪਿੰਡ ਵਾਲੇ ਵੀ ਜਿਹੜੇ ਨੇ ਇਹ ਸਕੀਮਾਂ ਤੋਂ ਵਾਂਝੇ ਹੋਏ ਦਿਖਾਈ ਦਿੰਦੇ ਨੇ। ਪਿੰਡ ਰਾਣੀ ਮਾਜਰਾ, ਮੈਂ ਫਿਰ ਤੋਂ ਜ਼ਿਕਰ ਕਰ ਰਿਹਾ, ਪਿੰਡ ਰਾਣੀ ਮਾਜਰਾ, ਤਹਿਸੀਲ ਖਰੜ, ਜ਼ਿਲ੍ਹਾ mohali. ਤਾਂ ਇੱਥੋਂ ਦੇ ਲੋਕ ਵੀ ਜਿਹੜੇ ਨੇ, ਕੁਝ ਵਸਨੀਕ ਨੇ, ਸਾਡੇ ਨਾਲ ਗੱਲਬਾਤ ਕਰਾਂਗੇ। ਤਾਂ ਇਹ ਜਦੋਂ ਸ਼ੁਰੂ ਹੋਇਆ ਸੀਗਾ, ਕਿੰਨਾ ਕੁ ਫਾਇਦਾ ਤੁਹਾਨੂੰ ਪਿੰਡ ਵਾਲਿਆਂ ਨੂੰ ਮਿਲਿਆ, ਕਿੰਨੀਆਂ ਕੁ ਕੰਮ ਤੁਸੀਂ ਇੱਥੇ ਆ ਕੇ ਕਰਵਾ ਲੈਂਦੇ ਸੀਗੇ?
ਫਾਇਦਾ ਹੀ ਤਾਂ ਪੁੱਤ ਸਾਰੇ ਹੀ, ਹਰੇਕ ਕੰਮ ਹੁੰਦਾ ਤਾ ਉਰੇ, ਆਪਣੇ ਵੋਟਰ ਕਾਰਡ, ਆਧਾਰ ਕਾਰਡ, ਇਹ ਸਭ ਕੁਝ ਹੁੰਦਾ ਤਾ, ਜਦ ਇਹ ਚੱਲਦਾ ਤਾ। ਹੁਣ ਤਾਂ ਤੁਹਾਨੂੰ ਪਤਾ ਹੀ ਹੈ, ਦਿਲ ਖੜਾ, ਹੁਣ ਤਾਂ ਕੋਈ ਉਹ ਹੀ ਨਹੀਂ ਹੈਗਾ।
ਤੇ ਤੁਸੀਂ ਕਦੀ ਮਤਲਬ ਕੋਸ਼ਿਸ਼ ਨਹੀਂ ਕੀਤੀ ਸਰਕਾਰ ਤੱਕ ਪਹੁੰਚ ਕਰਨ ਦੀ ਵੀ ਇਹ ਸ਼ੁਰੂ ਹੋ ਜੇ ਦੁਬਾਰਾ, ਨਹੀਂ ਤੁਹਾਨੂੰ ਦੂਰ ਜਾਣਾ ਪੈਂਦਾ, ਖਰੜ ਹੋ ਗਿਆ, mohali ਤੁਹਾਨੂੰ?
ਹਾਂ, ਸਾਨੂੰ ਪਰੇਸ਼ਾਨੀ ਰਹਿੰਦੀ, ਕੋਈ ਸਾਧਨ ਵੀ ਨਹੀਂ ਹੈ ਸਾਡੇ ਪਿੰਡ ਤੇ।
ਹੋਰ ਬਹੁਤ ਕੋਈ ਸਾਧਨ ਵੀ ਨਹੀਂ ਹੈਗੇ ਸਾਨੂੰ।
ਹੂੰ
ਬਲਾਕ ਜਾਣਾ ਪੈਂਦਾ ਜੀ ਸਾਨੂੰ।
ਸਾਨੂੰ ਘਰ ਬੈਠਿਆਂ ਨੂੰ ਕੋਈ ਚੀਜ਼ ਬਣਵਾਉਣੀ ਹੋਏ, ਇੱਥੇ ਬਣਾ ਸਕਦੇ, ਕਿ ਹੁਣ ਸਾਨੂੰ ਕੋਈ ਸਾਧਨ ਨਹੀਂ ਹੈ ਜਾਣੇ ਨੂੰ, ਕਿ ਸਾਨੂੰ ਇੱਥੇ ਫਾਇਦਾ ਰਹਿੰਦਾ।
ਹੂੰ ਬਿਲਕੁਲ। ਪਹਿਲਾਂ ਇੱਥੋਂ ਕੰਮ ਕਰਾਉਂਦੇ ਸੀ, ਅੱਜ ਕੱਲ੍ਹ ਕਿੱਥੋਂ ਕਰਾਉਂਦੇ ਫਿਰ?
ਹਾਂਜੀ, ਮੇਰੇ ਤਾਂ 7 ਸਾਲ ਹੋ ਗਏ ਤੇ ਕੁੜੀ ਦਾ ਆਧਾਰ ਕਾਰਡ ਨਹੀਂ ਤਾਂ ਬਣਦਾ, ਮੈਂ ਉਰੀ ਓ ਬਣਾਇਆ।
ਹੂੰ ਹੂੰ
ਫਿਰ ਇੱਕ ਇਹ ਜਨਮ ਸਰਟੀਫਿਕੇਟ ਪਿੱਛੇ ਮੈਂ ਬਹੁਤ ਗੇੜੇ, ਲੋਕਾਂ ਨੂੰ ਪੈਸੇ ਵੀ ਖਿਲਾਤੇ ਤੇ ਉਰੇ, ਫਿਰ ਮੈਂ ਉਰੀ ਤੇ ਬਣਿਆ ਤਾ ਜੀ ਮੇਰਾ।
ਹੂੰ
ਇਹ ਦੁਬਾਰਾ ਚਾਲੂ ਹੋਣਾ ਚਾਹੀਦਾ, ਸਾਨੂੰ ਬਲਾਕ ਜਾਣਾ ਪੈਂਦਾ।
ਬਲਾਕ ਕਿੱਥੇ? ਬਲਾਕ ਮਾਜਰੀ ਜਾਂ?
ਬਲਾਕ ਮਾਜਰੀ ਜਾਣਾ ਪੈਂਦਾ ਜੀ, ਇੱਧਰ ਨੂੰ ਸਾਧਨ ਵੀ ਨਹੀਂ ਕੋਈ, ਜੇ ਆਪਣਾ ਸਾਧਨ ਹੋਵੇ ਤਾਂ ਜਾਣਾ ਪੈਂਦਾ, ਸਾਨੂੰ ਬਹੁਤ ਦਿੱਕਤ ਆਉਂਦੀ, ਤੁਰ ਕੇ ਜਾਣਾ ਪੈਂਦਾ।
ਹੂੰ ਤਾਂ ਤੁਸੀਂ ਵੀ ਜਿਵੇਂ ਪਿੰਡ ਵਾਸੀ ਹੋ, ਤਾਂ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ ਸਾਰੀਆਂ ਚੀਜ਼ਾਂ ਨੂੰ ਲੈ ਕੇ?
ਦੀਦੀ ਆ ਜਾ ਉਰੇ ਨੂੰ ਓਏ।
ਹਾਂਜੀ, ਬਹੁਤ ਔਖਾ ਜੀ, ਬਹੁਤ ਔਖਾ, ਜਾਣਾ ਪੈਂਦਾ, ਸਾਈਕਲਾਂ ਪਰ ਜਾਣਾ ਪੈਂਦਾ ਜੀ।
ਹੂੰ
ਜਿਵੇਂ ਸਾਡੇ ਕੋਲ ਸਾਈਕਲ ਹੈ ਜੀ, ਬਹੁਤ ਬਲਾਕ ਜਾਣਾ ਪੈਂਦਾ ਜੀ।
ਤੇ ਜਦੋਂ ਸ਼ੁਰੂ ਹੋਇਆ ਸੀਗਾ ਉਦੋਂ ਮਤਲਬ ਸ਼ੁਰੂਆਤੀ ਸਮੇਂ 'ਚ ਕਿੰਨਾ ਕੁ ਸੁੱਖ ਮਿਲਿਆ ਸੀ ਇਸ ਚੀਜ਼ ਦਾ?
ਕੋਈ ਹਾਂਜੀ, ਬਹੁਤ ਬਹੁਤ ਜ਼ਿਆਦਾ ਸੁੱਖ ਤਾਂ ਜੀ, ਬਿੱਲ ਬੁੱਲ ਜਮ੍ਹਾਂ ਹੋ ਜਾਂਦੇ ਤੇ ਉਰੇ ਬਿਜਲੀ ਦੇ ਜੀ।
ਹੂੰ
ਹਾਂਜੀ, ਬਹੁਤ ਜ਼ਿਆਦਾ ਜੀ। ਬਹੁਤ ਹੁਣ ਜਾ ਕੇ ਮਾਜਰਾ ਜਾ ਕੇ ਜਮ੍ਹਾਂ ਕਰਾਉਣੇ ਪੈਂਦੇ ਸਾਈਕਲ ਪਰ, ਦੂਰ ਜੀ, ਦੂਰ, ਕਾਫੀ ਦੂਰ ਪੈਂਦਾ ਇੱਥੋਂ ਮਾਜਰਾ ਜੀ।
ਅੱਛਾ, ਹਾਂ, ਤੇ ਮਤਲਬ ਹੋਰ ਕੋਈ ਹੱਲ ਨਹੀਂ ਲੱਗਦਾ ਫਿਰ ਵੀ ਜੇ ਸ਼ੁਰੂ ਹੋ ਜੇ ਤਾਂ ਫਿਰ ਬਹੁਤ ਵਧੀਆ ਹੈ।
ਹਾਂਜੀ ਹਾਂਜੀ, ਮੈਂ ਵੀ ਕਈ ਵਾਰ। ਹੋਰ ਕੋਈ ਹੱਲ ਨਹੀਂ ਲੱਗਦਾ ਜੀ, ਨਹੀਂ ਜੀ, ਨਹੀਂ। ਹਾਂਜੀ, ਬਹੁਤ ਥੋੜ੍ਹਾ ਧੰਨਵਾਦ ਹੈ ਜੀ। ਹਾਂਜੀ ਹਾਂਜੀ, ਬਹੁਤ ਸ਼ੁਰੂ ਹੋਣਾ ਚਾਹੀਦਾ ਜੀ।
ਹੂੰ
ਹਾਂਜੀ।
ਬਿਲਕੁਲ ਬਿਲਕੁਲ। ਤਾਂ ਜਿਵੇਂ ਤੁਸੀਂ ਵੀ ਜ਼ਿਕਰ ਕਰ ਰਹੇ ਸੀਗੇ, ਤਾਂ ਹੁਣ ਤੁਹਾਨੂੰ ਲੱਗਦਾ ਵੀ ਹੱਲ ਹੋਣਾ ਚਾਹੀਦਾ, ਜੇ ਸ਼ੁਰੂ ਹੋ ਜੇ ਤਾਂ ਕਿੰਨਾ ਕੁ ਲੋਕਾਂ ਨੂੰ ਸਕੂਨ ਮਿਲੇਗਾ ਤੁਹਾਡੇ ਇਲਾਕਾ ਵਾਸੀਆਂ ਨੂੰ?
ਬਹੁਤ ਫਾਇਦਾ ਜੀ ਜੇ ਹੋ ਜਾਵੇ ਜੀ। ਮੈਂ ਵੀ ਜਾਤ ਦਾ ਸਰਟੀਫਿਕੇਟ ਇੱਥੇ ਹੀ ਬਣਵਾਇਆ ਤਾ ਜੀ। ਹਾਂਜੀ, ਇਹ ਚੱਲਣਾ ਚਾਹੀਦਾ ਜੀ। ਹੁਣ ਜਨਾਨੀ ਇਕੱਲੀ ਕਿੱਥੇ ਜਾਵੇ ਜੀ?
ਸਾਨੂੰ ਤਾਂ ਐ ਹੋ ਗਿਆ ਤਾ ਜੀ ਵੀ ਰੋਡ ਵਿੱਚ ਆ ਗਿਆ,
ਹੂੰ
ਹੋਰ ਕਿਆ ਜੀ।
ਰੋਡ ਕਰਕੇ ਹੋ ਗਿਆ ਸਾਨੂੰ ਤਾਂ।
ਹਾਂ।
ਬਿਲਕੁਲ। ਕੀ ਕਹਿ ਰਹੇ ਤੁਸੀਂ?
ਵੀ ਰੋਡ ਸਾਨੂੰ ਤਾਂ ਇਦਾਂ ਹੋ ਗਿਆ ਤਾ ਜੀ ਵੀ ਰੋਡ ਕਰਕੇ ਗਾਹਾਂ ਹੁਣ ਉਹ ਨਹੀਂ ਹੋਣਾ। ਹੁਣ ਜੇ ਇੱਧਰ ਤੱਕ ਜਗ੍ਹਾ ਬਚੀ ਵੀ ਤਾਂ ਚੱਲਣਾ ਚਾਹੀਦਾ, ਰੋਡ ਤਾਂ ਬਹੁਤ ਫਰਕ ਨਾਲ ਰਹਿ ਗਿਆ ਤਾ ਜੀ। ਹਾਂਜੀ, ਚੱਲਣਾ ਚਾਹੀਦਾ ਜੀ।
ਇਹ ਕੋਈ ਕਾਰਨ ਦੱਸਿਆ ਸੀ ਇਹਨਾਂ ਨੇ ਬੰਦ ਕਰਨ ਦਾ ਵੀ ਕਿਉਂ ਕਰ ਰਹੇ ਬੰਦ?
ਸਾਨੂੰ ਤਾਂ ਵੀ ਰੋਡ ਵਿੱਚ ਆ ਗਿਆ ਨਾ ਜੀ, ਵੀ ਤਾਂ ਬੰਦ ਕਰਤਾ ਤਾ ਜੀ।
ਅੱਛਾ,
ਹਾਂਜੀ, ਵੀ ਰੋਡ ਵਿੱਚ ਆ ਗਿਆ ਜੀ।
ਹਾਲੇ ਤਾਂ ਕੁਛ ਨਹੀਂ ਇਦਾਂ ਦਾ, ਰੋਡ ਤਾਂ ਪਰੇ ਰਹਿ ਗਿਆ।
ਹਾਂਜੀ, ਚੱਲਣਾ ਚਾਹੀਦਾ ਜੀ। ਇਹ ਸਾਰਾ ਸਮਾਨ ਪਿਆ ਹਜੇ ਅੰਦਰ ਹੀ ਵਿੱਚੇ ਪਿਆ ਜੀ।
ਬਿਲਕੁਲ ਬਿਲਕੁਲ। ਤਾਂ ਹੁਣ ਅਖੀਰੀ ਮੰਗ ਤੁਹਾਡੀ ਕੀ, ਪਿੰਡ ਵਾਸੀਆਂ ਦੀ ਇਕੱਤਰ ਹੋ ਕੇ ਕੀ ਮੰਗ ਕਰਦੇ?
ਸਾਡੀ ਮੰਗ ਆਹੀ ਹੈ ਜੀ, ਸਾਨੂੰ ਸੁਵਿਧਾ ਕੇਂਦਰ ਇਹ ਚਾਲੂ ਕੀਤਾ ਜਾਵੇ ਜੀ।
ਹੂੰ।
ਹੋਰ ਤਾਂ ਕੋਈ ਮੰਗ ਨਹੀਂ ਜੀ, ਚਾਲੂ ਕੀਤਾ ਜਾਵੇ ਸਾਡਾ ਜੀ।
ਹਾਂ, ਜਿਹੜੇ ਸਾਡੇ ਰੁਕੇ ਹੋਏ ਕੰਮ ਹੈ ਜੀ, ਪੂਰੇ ਹੋਣੇ ਚਾਹੀਦੇ ਹੈਗੇ।
ਤੇ ਫਿਰ ਤੁਹਾਨੂੰ ਮੰਨ ਲਓ ਜੇ ਇਹ ਨਹੀਂ ਹੁੰਦਾ, ਜਿਵੇਂ ਕਈ ਵਾਰ ਫਿਰ mohali ਖਰੜ ਤੱਕ ਵੀ ਜਾਣਾ ਪੈਂਦਾ, ਜਿਵੇਂ ਤਹਿਸੀਲ ਹੋ ਗਈ ਜਾਂ ਜਿਹੜੇ ਨਹੀਂ ਕੰਮ ਸੂਤਰ ਆਉਂਦਾ।
ਸ਼ਗਨ ਸਕੀਮ ਵਾਸਤੇ ਵੀ ਇੰਨਾ ਫਿਰਨਾ ਲੱਗਦਾ ਜੀ।
ਨਹੀਂ ਜੀ ਨਹੀਂ, ਸਾਨੂੰ ਪਰੇਸ਼ਾਨੀ ਬਹੁਤ ਰਹਿੰਦੀ ਹੈ, ਘਰ ਵੀ ਨਹੀਂ ਹੁੰਦਾ ਕੋਈ ਜਾਣੇ ਵਾਲਾ, ਹੈ ਕਿ ਨਹੀਂ?
ਹੂੰ ਹੂੰ
ਜਾਂ ਸਾਡਾ ਘਰ ਦੇ ਬਾਰੇ ਸਰ ਜਾਵਾ, ਕਿਉਂਕਿ ਸਾਨੂੰ ਕੋਈ ਸਾਧਨ ਨਹੀਂ ਹੈਗਾ।
ਹੂੰ
ਹੁਣ ਜਿਹੜੀ ਵਿਧਵਾ ਤੀਵੀਂ ਆ, ਉਹ ਕਿੱਥੇ ਜਾਈਏ, ਹੈ ਕਿ ਨਹੀਂ?
ਹੂੰ
ਬੱਚੇ ਆਪਣੇ ਕੰਮ ਕਾਰ ਪਰ ਗਏ ਵੇ ਹੁੰਦੇ, ਬੜਾ ਔਖਾ ਲੱਗਦਾ ਜੀ, ਹੈ ਕਿ ਨਹੀਂ?
ਹੂੰ ਹੂੰ ਬਿਲਕੁਲ। ਤਾਂ ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ ਹੁਣ ਜਿਵੇਂ?
ਅਸੀਂ ਤਾਂ ਪੁੱਤ ਕਹਿੰਦੇ ਵੀ ਜੇ ਚਾਲੂ ਹੋਣਾ ਚਾਹੀਦਾ। ਦੇਖ, ਪਹਿਲਾਂ ਉਰੇ ਸਫਾਈ ਵੀ ਤੀ, ਠੀਕ ਹੈ ਨਾ, ਇਹ ਰੌਣਕ ਲੱਗੀ ਰਹਿੰਦੀ, ਤੂੰ ਵੀ ਆਉਂਦਾ, ਮੈਂ ਵੀ ਆਪਣੇ ਕੰਮ ਕਰਨੇ ਵਾਸਤੇ, ਹਰੇਕ ਨੂੰ ਸਹੂਲਤ ਮਿਲਦੀ ਤੀ।
ਹੂੰ ਹੂੰ ਹੂੰ
ਹੁਣ ਤਾਂ ਬਈ ਔਖਾ ਹੀ ਔਖਾ ਦੇ ਲਓ, ਹੁਣ ਤੁਹਾਨੂੰ ਪਤਾ ਹੀ ਆ ਕਿਆ ਬਣਿਆ ਪਿਆ।
ਜਿਹੜੀ ਹੁਣ ਮੌਜੂਦਾ ਸਰਕਾਰ ਆਈ ਹੈ, ਉਹਨੇ ਕੋਈ ਨਹੀਂ ਇਹਦਾ ਪੁੱਛਿਆ ਵੀ ਤੁਸੀਂ ਬੰਦ ਕਰਤਾ ਜਾਂ ਬੰਦ ਹੋ ਗਿਆ?
ਨਹੀਂ ਨਹੀਂ, ਹਜੇ ਤਾਂ ਕੋਈ ਗੱਲ ਨਹੀਂ ਹੋਈ।
ਕੋਈ ਨਹੀਂ ਆਇਆ ਔਰ ਤਾਂ ਕੋਈ ਨਹੀਂ ਆਇਆ,
ਇਹ ਤਾਂ ਰੋਡ ਕਰਕੇ ਹੀ ਜੱਦਾ ਹੀ ਰੁਕਿਆ ਵਾ ਜੀ।
ਹੂੰ
ਕੋਈ ਨਹੀਂ ਆਇਆ। ਜੇ ਤਾਂ ਜਿੱਦਾਂ ਦਾ ਰੋਡ ਜਿਹਾ ਚੱਕਰ ਪਿਆ ਨਾ, ਕੋਈ ਇੱਥੇ ਦਾ ਅਸੀਂ ਦੇਖਿਆ ਹੀ ਨਹੀਂ, ਨਾ ਕੋਈ ਉਰੇ ਆਇਆ। ਅਸੀਂ ਤਾਂ ਇਹ ਕਹਿੰਦੇ ਵੀ ਖਬਰ ਰੋਡ ਰੂਟ ਦਾ ਚੱਕਰ ਪੈ ਗਿਆ ਤਾਂ ਹੀ ਨਹੀਂ ਕੋਈ ਆਉਂਦਾ।
ਹੂੰ
ਆਹ ਤਾਂ ਤੁਸੀਂ ਆ ਗਏ ਤਾਂ ਅਸੀਂ ਇਕੱਠੇ ਹੋ ਗਏ, ਹੈ ਨਾ।
ਹਾਂ, ਤਾਂ ਅਸੀਂ ਇਕੱਠੇ, ਸਾਨੂੰ ਤਾਂ ਰੋਡ 'ਚ ਆ ਗਏ ਤਾਂ ਕਰਕੇ ਬੰਦ ਕਰ।
ਹਾਂ
ਮਤਲਬ ਪਿੰਡ ਵਾਸੀਆਂ ਨੂੰ ਲੋੜ ਹੈ ਪੂਰੀ ਵੀ ਇਹ ਸ਼ੁਰੂ ਹੋਵੇ।
ਹਾਂਜੀ, ਲੋੜ
ਬਾਈ, ਇਹ ਤਾਂ ਆਪਣੇ ਪਿੰਡ ਦੇ ਵੀ ਸਹੂਲਤ ਹੁੰਦੀ ਹੋ ਪੁੱਤ ਹਰੇਕ ਚੀਜ਼ ਦੀ, ਹੈ ਨਾ।
ਹੂੰ
ਜੇ ਪਿੰਡ 'ਚ ਸਹੂਲਤ ਹੋਵੇ ਜੀ, ਫਿਰ ਬਾਹਰ ਜਾਣੇ ਦੀ ਕਿਆ ਲੋੜ ਹੈ?
ਹਾਂ ਹਾਂ।
ਹਾਂਜੀ, ਪਿੰਡ 'ਚ ਸਹੂਲਤ ਹੋਣੀ ਚਾਹੀਦੀ ਹੈ, SevaKendar ਚੱਲਣਾ ਚਾਹੀਦਾ ਜੀ। ਹਾਂ, ਹੋਰ ਕਿਆ।
ਹੋਰ ਲਾਗ ਨੇੜੇ ਦੇ ਪਿੰਡਾਂ ਨੂੰ ਵੀ ਫਾਇਦਾ ਜੀ, ਹੈ ਕਿ
ਹੁਣ ਘਰ ਵੀ ਨਹੀਂ ਹੁੰਦਾ।
ਹੂੰ ਤੇ ਇਹ ਲਾਗਲੇ ਕਿੰਨੇ ਕੁ ਪਿੰਡ ਦੇ ਨਾਲ ਤੁਹਾਡੇ ਪਿੰਡ ਦੇ ਨਾਲ ਲੱਗਦੇ?
ਨਹੀਂ? ਕਿ ਹੁਣ ਕਦੇ ਹਾਂ ਜੀ ਹਾਂ, ਇਹ ਟੱਪਰੀਆਂ, ਕੰਢੌਲੀ ਹੈ, ਭਗਤ ਮਾਜਰਾ ਕੇ ਸੈਣੀ ਮਾਜਰਾ ਹੈ, ਢੋਡੇ ਮਾਜਰਾ, ਸਲਾਮਤਪੁਰ।
ਬਹੁਤ ਪਿੰਡ ਆਪਣੇ ਬਹੁਤ।
ਕਿੰਨੇ ਕੁ ਟੋਟਲ ਲਗਭਗ 10-12 ਪਿੰਡ ਹੋਣਗੇ?
ਹਾਂ ਜੀ, ਹਾਂ ਜੀ, ਹਾਂ, ਹੈਗੇ ਆ ਜੀ।
ਤੇ ਸਾਰੇ ਫਿਰ ਇੱਥੇ ਆਉਂਦੇ ਸੀਗੇ ਪਿੰਡ 'ਚ ਕੰਮ ਕਰਾਉਣ?
ਹਾਂ ਜੀ ਹਾਂ, ਆਉਂਦੇ ਤੇ ਜੀ ਹਾਂ। ਕਈ ਵਾਰੀ ਬਲਾਕ ਜਾਂਦੇ, ਇੱਕਣੇ ਮੁੜ ਆਉਂਦੇ ਕਿ ਵੀ ਹਾਲੇ ਉਰੇ ਕੰਮ ਨਹੀਂ ਹੋਇਆ, ਫਲਾਣਾ ਨਹੀਂ ਹੋਇਆ।
ਹੂੰ ਹੂੰ ਬਿਲਕੁਲ ਬਿਲਕੁਲ, ਧੰਨਵਾਦ।
ਸਾਨੂੰ ਕਈ ਕਈ ਚੱਕਰ ਲਾਣੇ ਪੈਂਦੇ ਆ ਜੀ।
ਤਾਂ ਹਾਲਾਂਕਿ ਇਹ ਲੋਕ ਜਿਹੜੇ ਨੇ ਕਿਤੇ ਨਾ ਕਿਤੇ ਬੇਵਸ ਵੀ ਨੇ, ਮਜਬੂਰ ਵੀ ਨੇ ਇਸ ਪਿੰਡ ਤੋਂ ਬਾਹਰ ਜਾਣ ਦੇ ਲਈ, ਪਰ ਕਿਤੇ ਨਾ ਕਿਤੇ ਇਹ ਵੀ ਦੇਖਣਾ ਹੋਵੇਗਾ ਵੀ ਜੇਕਰ ਇਹ ਸੇਵਾ ਕੇਂਦਰ ਬਣਾਇਆ ਗਿਆ ਸੀਗਾ ਤਾਂ ਉਸ ਦੇ ਵਿੱਚ ਜਿਹੜੀਆਂ ਸੁੱਖ ਸੁਵਿਧਾਵਾਂ ਪਿੰਡ ਵਾਲਿਆਂ ਨੂੰ ਮਿਲੀਆਂ ਤਾਂ ਉਹ ਅਚਾਨਕ ਬਾਅਦ ਦੇ ਵਿੱਚ ਬੰਦ ਕਿਉਂ ਕੀਤੀਆਂ ਗਈਆਂ? ਕਿਉਂ ਇਸ ਸਰਕਾਰ ਵੱਲੋਂ ਇਸ ਦਾ ਖਿਆਲ ਨਹੀਂ ਕੀਤਾ ਗਿਆ? ਕਿਉਂ ਮੌਜੂਦਾ ਸਰਕਾਰ ਵੱਲੋਂ ਇਸ ਨੂੰ ਦੁਬਾਰਾ ਸ਼ੁਰੂ ਨਹੀਂ ਕੀਤਾ ਗਿਆ? ਕਿਉਂਕਿ ਕਈ ਜਿਹੜੇ ਬਾਕੀ ਸੇਵਾ ਕੇਂਦਰ ਸੀ ਉਹਨਾਂ ਨੂੰ ਮੁਹੱਲਾ ਕਲੀਨਿਕ ਦਾ ਨਾਂ ਦੇ ਦਿੱਤਾ ਗਿਆ, ਜਿਹੜੀਆਂ ਬਾਕੀ ਸੁਵਿਧਾਵਾਂ ਸੀਗੀਆਂ ਕਈਆਂ ਨੂੰ ਬੰਦ ਕਰ ਦਿੱਤਾ ਗਿਆ। ਸੋ ਇਹਨਾਂ ਬੰਦ ਦੇ ਨਾਲ ਨਾਲ ਇੱਕ ਨਹੀਂ ਬਲਕਿ 10 ਤੋਂ 12 ਪਿੰਡ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ, ਜਿਵੇਂ ਪਿੰਡ ਵਾਸੀ ਵੀ ਦੱਸ ਰਹੇ ਨੇ ਕਿ ਕਿੰਨਾ ਕੁ ਮੁਸ਼ਕਲ ਰਹਿੰਦਾ ਹੈ, ਪਰ ਇਹ ਖੰਡਰ ਬਣ ਜਾਣਾ, ਇਹ ਕੂੜਿਆਂ ਦੇ ਢੇਰ ਇੱਥੇ ਖੜੇ ਹੋਣੇ, ਜੰਗਲੀ ਬੂਟੀ ਉੱਗਣੀ, ਘਾਹ ਉੱਗਣਾ, ਸੋ ਇਹ ਸਾਰੀ ਬਿਲਡਿੰਗ ਕਿਸੇ ਵੇਲੇ ਇਸ ਪਿੰਡ ਦੀ ਸ਼ਾਨ ਹੁੰਦੀ ਸੀ। ਸੋ ਹੁਣ ਅੱਗੇ ਦੀ ਜਿਹੜੀ ਹੈ ਕਿ ਜਾਂਚ ਹੁੰਦੀ ਹੈ, ਕੀ ਤਸਵੀਰ ਨਿਕਲਦੀ ਹੈ, ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.